ਬੀਤੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਵੱਖ ਵੱਖ ਅਦਾਲਤਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ, ਜਿਸ ਕਾਰਨ ਕਈ ਵਾਰ ਮਾਹੌਲ ਖਰਾਬ ਹੋਇਆ ਹੈ ਤੇ ਕਈ ਵਾਰ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਵੀ ਬਣਦਾ ਹੋਇਆ ਦਿਖਾਈ ਦਿੱਤਾ ਹੈ। ਤੇ ਹੁਣ ਇਸੇ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਜਗਰਾਉਂ ਪੁਲਿਸ ਨੇ ਜਗਰਾਉਂ ਅਦਾਲਤ ਕੰਪਲੈਕਸ ਦੇ ਵਿੱਚ ਮੌਕ ਡਰਿਲ ਕੀਤੀ ਹੈ। ਇਸ ਮੌਕੇ ਪੁਲਿਸ ਨੇ ਡੌਗ ਸਕੁਐਡ ਤੇ ਬੰਬ ਨਿਰੋਧਕ ਦਸਤੇ ਦੀ ਮਦਦ ਵੀ ਲਈ ਹੈ ਤੇ ਪੂਰੀ ਗੰਭੀਰਤਾ ਦੇ ਨਾਲ ਅਦਾਲਤ ਕੰਪਲੈਕਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਹੈ। ਇਸ ਮੌਕੇ ਅਦਾਲਤ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਅਦਾਲਤ ਕੰਪਲੈਕਸ ਦੇ ਵਿੱਚ ਮੌਜੂਦ ਵਕੀਲਾਂ ਤੇ ਆਮ ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ। ਪੁਲਿਸ ਦੇ ਵੱਲੋਂ ਪੂਰੀ ਤਸੱਲੀ ਦੇ ਨਾਲ ਮੌਕ ਡਰਿਲ ਕਰਵਾਈ ਗਈ ਹੈ। ਪੁਲਿਸ ਨੇ ਆਪਣੀ ਮੌਕ ਡਰਿਲ ਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਹੀ ਕਿਸੇ ਨੂੰ ਅਦਾਲਤ ਕੰਪਲੈਕਸ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਆਮ ਲੋਕਾਂ ਤੇ ਅਦਾਲਤ ਕੰਪਲੈਕਸ ਦੀ ਸੁਰੱਖਿਆ ਯਕੀਨੀ ਬਣਾਈ ਰੱਖਣ ਦੇ ਲਈ ਹੀ ਇਹ ਮੌਕ ਡਰਿਲ ਕਰਵਾਈ ਗਈ ਹੈ। ਪੁਲਿਸ ਦੇ ਵੱਲੋਂ ਉਠਾਏ ਗਏ ਇਸ ਕਦਮ ਦੀ ਵਕੀਲ ਭਾਈਚਾਰੇ ਨੇ ਸ਼ਲਾਘਾ ਕੀਤੀ ਹੈ। ਇਸ ਸਬੰਧ ਵਿੱਚ ਪੁਲਿਸ ਅਧਿਕਾਰੀ ਤੇ ਵਕੀਲ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਖੋ ਜੀ, ਜਿੰਨੀ ਕੁ ਗੱਲ ਪਤਾ ਲੱਗੀ ਹੈ, SHO ਸਾਹਿਬ ਨੇ ਦੱਸਿਆ ਵੀ ਅਸੀਂ ਜਿਹੜੀ ਅੱਜ ਦੀ ਇਹ ਚੈਕਿੰਗ ਹੈ ਪ੍ਰੀਕਾਸ਼ਨਰੀ ਮੈਯਰਸ ਦੇ ਤੌਰ ਤੇ ਕਰ ਰਹੇ ਹਾਂ, ਕਿਉਂਕਿ ਅੱਜ ਹੀ ਡਿਸਟ੍ਰਿਕਟ ਬਾਰ ਦੇ ਵਿੱਚ ਸਾਡੀ ਲੁਧਿਆਣਾ ਦੇ ਥ੍ਰੈਟ ਆਈ ਹੈ ਜੀ, ਈਮੇਲ ਆਈ ਹੈ ਉੱਥੇ ਸਾਡੇ ਇੰਗਲਿਸ਼ ਆਫਿਸ ਦੇ ਵਿੱਚ, ਤੇ ਉਹ ਉੱਥੇ ਤਾਂ ਚਲੋ ਸਵੇਰੇ ਹੀ ਕੰਪਲੈਕਸ ਖਾਲੀ ਕਰਾ ਲਿਆ ਸੀ ਤੇ ਨੋ ਵਰਕ ਡੇ ਹੋ ਗਿਆ ਸੀ। ਤਾਂ ਉਹ ਫਿਰ ਕਿਉਂਕਿ ਸਾਡੀ ਉਹ ਬਾਰ ਵੀ ਉੱਧਰ ਹੀ ਐਸੋਸੀਏਟ ਹੈ ਡਿਸਟ੍ਰਿਕਟ ਬਾਰ ਨਾਲ, ਤਾਂ SHO ਸਾਹਿਬ ਨੇ ਦੱਸਿਆ ਕਿ ਪ੍ਰੀਕਾਸ਼ਨਰੀ ਮੈਜਰ ਦੇ ਤੌਰ ਤੇ ਸਾਰਾ ਕੰਪਲੈਕਸ ਅੱਜ ਖਾਲੀ ਕਰਾਇਆ, ਕਿਉਂਕਿ ਪਿਛਲੇ 2 ਕੁ ਮਹੀਨੇ ਤੋਂ ਖਾਸ ਕਰਕੇ ਕੋਰਟ ਕੰਪਲੈਕਸ ਦੇ ਸੰਬੰਧ ਦੇ ਵਿੱਚ ਸਾਨੂੰ ਮੇਲਸ ਡਿਫਰੈਂਟ ਬਾਰ ਚ, ਡਿਫਰੈਂਟ ਕੋਰਟ ਕੰਪਲੈਕਸ ਚ ਆ ਰਹੀਆਂ ਵਾ, ਇਹ ਜਿਹੜੀਆਂ ਕਿ ਹੈ ਤਾਂ ਚਿੰਤਾਜਨਕ ਹੀ ਹੈ। ਇਹ ਤਾਂ ਹਲੇ ਵੀ ਕੰਟੀਨਿਊਡ ਹੀ ਹੈ ਜੀ। ਅਸੀਂ ਸਾਰੇ ਜਿੰਨੇ ਵੀ ਸਾਡੇ ਪ੍ਰਧਾਨ ਜੀ ਹੈਗੇ ਆ, ਸਾਡੇ ਸਤਿੰਦਰ ਜੀ, ਸਾਡੇ ਨਾਲ ਸਾਡੇ ਸੀਨੀਅਰ ਐਡਵੋਕੇਟ ਹੈ ਮਹਿੰਦਰ ਸਿੰਘ ਜੀ, ਪ੍ਰਹਲਾਦ ਜੀ ਹੈ, ਅਸੀਂ ਸਾਰੇ ਉੱਥੇ ਹੈਗੇ, ਸਾਰੇ ਬਾਹਰ ਹੀ ਖੜੇ ਆ ਜੀ। ਹੋ ਗਿਆ ਘੰਟਾ ਡੇਢ ਘੰਟਾ ਤਾਂ ਹੋ ਹੀ ਗਿਆ ਜੀ ਇਹਨੂੰ ਚੱਲ ਰਹੇ ਨੂੰ। ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਹੈ ਜੀ, ਉਹ ਕਰ ਰਹੇ ਇਨਵੈਸਟੀਗੇਸ਼ਨ, ਅਸੀਂ ਤਾਂ ਬਾਹਰ ਖੜੇ ਹਾਂ ਜੀ। ਉਹ ਅੱਜ ਕੱਲ੍ਹ ਨਾ ਜੀ ਜਿਹੜੀ ਟੈਕਨੀਕ ਬਹੁਤ ਐਡਵਾਂਸ ਸਟੇਜ ਤੇ ਚਲੀ ਗਈ, WhatsApp groups ਹੈ। ਹੁਣ ਵੀ ਅੱਜ ਜਦੋਂ ਇਹ ਮੌਕ ਡਰਿਲ ਕਰਾਣੀ ਸੀ, ਸਾਡੇ ਪ੍ਰਧਾਨ ਜੀ ਨੇ ਬਕਾਇਦਾ ਜਦੋਂ ਇਹ ਮੈਸੇਜ ਸਾਡੇ ਗਰੁੱਪ ਦੇ ਵਿੱਚ ਪਾਇਆ ਬਾਰ ਐਸੋਸੀਏਸ਼ਨ ਦੇ, ਵਿਦਇਨ ਫਿਊ ਮਿੰਟਸ ਦੇ ਵਿੱਚ ਹੀ ਸਾਰੇ ਜਿੰਨੇ ਵਕੀਲ ਹੈ ਸਾਡੇ ਸਾਹਿਬਾਨ ਔਰ ਸਾਡੇ ਕਲਰਕ, ਕੋਰਟਸ ਦੇ ਸਟਾਫ ਸਾਰਾ ਹੀ ਬਾਹਰ ਆ ਗਿਆ ਸੀਗਾ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਹੈ, ਬਾਕੀ ਇਹ ਸਾਰੀ ਪੜ੍ਹੀ ਲਿਖੀ ਜਮਾਤ ਹੈ ਸਾਡੀ, ਤਾਂ ਮੈਂ ਨਹੀਂ ਸਮਝਦਾ ਵੀ ਕੋਈ ਬਾਹਲਾ ਕੋਈ ਝੰਜਟ ਕਰਨਾ ਪਵੇ।
ਕੋਈ ਬੰਦਾ ਆਪਦੀ ਕਿਉਂ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਇਸ?
ਕੋਈ ਸੇਫ ਸਾਈਡ ਤਾਂ ਨਹੀਂ ਹੈਗੀ, ਕਿਉਂਕਿ ਜਦੋਂ ਐਂਟਰੀ ਹੁੰਦੀ ਆ ਉੱਥੇ ਕਈ ਮੋਟਰਸਾਈਕਲ, ਵੈਸੇ ਤਾਂ ਮੋਸਟਲੀ ਕਾਰਾਂ ਵਕੀਲ ਸਾਹਿਬਾਨ ਦੀਆਂ ਹੀ ਆਉਂਦੀਆਂ ਵਾ ਬਟ ਬਾਈਕ ਦੇ ਉੱਤੇ ਆਮ ਕਲਾਇੰਟ ਵੀ ਆਉਂਦੇ ਆ। ਹੁਣ ਕਲਾਇੰਟ ਦੀ ਸ਼ਕਲ ਦੇ ਵਿੱਚ ਜਾਂ ਸ਼ੇਪ 'ਚ ਉਹ ਜਿਹੜੀ ਮੇਨ ਐਂਟਰੀ ਜਦੋਂ ਆਪਾਂ ਕਰਦੇ ਆ ਕੋਰਟ ਕੰਪਲੈਕਸ ਦੇ ਵਿੱਚ ਅੰਦਰ, ਉੱਥੇ ਤਾਂ ਇੱਕ ਮਸ਼ੀਨ ਲੱਗੀ ਆ। ਇਸ ਤੋਂ ਬਿਨਾ ਤਾਂ ਨਹੀਂ ਕੋਈ, ਜੋ ਮੇਨ ਗੇਟ ਆ ਉੱਥੇ ਨਹੀਂ ਹੈ ਕੋਈ। ਪਾਰਕਿੰਗ ਤੱਕ ਤਾਂ ਹੈਗਾ ਹੀ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਜੀ ਵੀ ਪ੍ਰੋਪਰ ਕੋਈ ਜੇ ਕੋਈ ਉੱਥੇ ਰੈਗੂਲਰ ਬੰਦਾ ਖੜੇ ਵਕੀਲ ਸਾਹਿਬ ਜਾਂ ਕੋਈ ਬਾਕੀ ਸਟਾਫ ਤੋਂ ਬਿਨਾਂ ਉਹਨੂੰ ਪਤਾ ਹੀ ਹੁੰਦਾ ਵਾ ਵੀ ਆ ਰਹੇ ਨੇ, ਉਸ ਤੋਂ ਬਿਨਾਂ ਜੋ ਵੀ ਐਂਟਰੀ ਕਰ ਰਿਹਾ ਉਹਦੀ ਚੈਕਿੰਗ ਕਰਕੇ ਫਿਰ ਅੰਦਰ ਐਂਟਰੀ ਹੋਵੇ।
ਕਿਉਂਕਿ ਆਪਾਂ ਸੇਫ ਸਾਈਡ ਮਹਿਸੂਸ ਕਰ ਸਕੀਏ ਨਾ।
ਦੇਖੋ, ਸਾਡੇ ਕੋਲੇ ਮੇਨ ਸਾਧਨ ਦੇ ਚੱਕਰ ਹੁੰਦਾ ਵਾ ਵੀ ਆਪਣੇ ਕੋਲ ਸਾਧਨ ਉਹੋ ਜਿਹਾ ਕੋਈ ਹੈ। ਜੇ ਸਾਡੇ ਕੋਲ ਉਹੋ ਜਿਹਾ ਕੋਈ ਸਾਧਨ ਬਣੂਗਾ ਤਾਂ ਅਸੀਂ ਆਪਦੇ ਵੱਲੋਂ ਕਰ ਸਕਦੇ ਹਾਂ, ਪਰ ਸਾਡੀ ਪੁਲਿਸ ਇੰਨੀ ਕੈਪੇਬਲ ਹੈ ਕਿ ਮੇਨ ਗੇਟ ਦੇ ਉੱਪਰ ਤਾਂ ਇਹੋ ਜਿਹਾ ਕੋਈ ਨਾ ਕੋਈ ਸਾਧਨ ਹੋ ਸਕਦਾ ਵਾ।
ਕੋਰਟ ਕੰਪਲੈਕਸ ਦੇ ਵਿੱਚ ਅੱਜ ਮੌਕ ਡਰਿਲ ਕੀਤੀ ਗਈ ਹੈ ਜੀ।
ਜੀ।
ਸੀਨੀਅਰ ਅਫਸਰ ਵਾਲਾ ਜੀ ਦੇ ਹੁਕਮ ਮੁਤਾਬਕ ਅੱਜ ਪੂਰੀ ਕੋਰਟ ਕੰਪਲੈਕਸ ਦੀ ਇਨਰ ਕਾਰਡਨ ਤੇ ਆਊਟਰ ਕਾਰਡਨ ਦੀ ਚੈਕਿੰਗ ਕੀਤੀ ਗਈ ਹੈ ਜੀ।
ਜੀ। ਜੀ।
ਇਹ ਸਾਡਾ ਇੱਕ ਪਾਰਟ ਆਫ ਮੌਕ ਡਰਿਲ ਹੈ।
ਜੀ।
ਜੇਕਰ ਸਾਨੂੰ ਕਦੇ ਚੈਕਿੰਗ ਕਰਨੀ ਪੈ ਜਾਵੇ, ਉਸ ਦੇ ਰਿਗਾਰਡਿੰਗ ਆਪਾਂ ਕਿਵੇਂ ਤੇ ਕਿੱਥੋਂ ਚੈਕਿੰਗ ਸਟਾਰਟ ਕਰ ਸਕਦੇ ਹਾਂ, ਕਿਹੜੇ ਕਿਹੜੇ ਹਿੱਸੇ ਚੈੱਕ ਕਰ ਸਕਦੇ ਹਾਂ ਜੀ।
ਜੀ। ਜੀ।
ਉਹਦੇ ਵਿੱਚ ਕੀ ਹੁੰਦਾ ਜੀ, ਜਦੋਂ ਐਦਾਂ ਦੀ ਕੋਈ ਕਿਸੇ ਪਾਸੇ ਇਨਫੋਰਮੇਸ਼ਨ ਆਉਂਦੀ ਹੈ ਇਹ ਮੌਕ ਡਰਿਲ ਸਟਾਰਟ ਹੋ ਜਾਂਦੀ ਹੈ।
ਜੀ।
ਉਹਦੇ ਰਿਗਾਰਡਿੰਗ ਸਾਡੀ ਮੌਕ ਡਰਿਲ ਕੀਤੀ ਵੀ ਨਹੀਂ ਜੀ। ਬਾਕੀ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਸਾਡਾ ਸੌਫਟਵੇਅਰ ਹੈ ਉੱਤੇ ਆਪਾਂ ਚੈੱਕ ਕਰ ਰਹੇ ਗੱਡੀਆਂ ਦੇ ਨੰਬਰ ਵੀ, ਤੇ ਹਜੇ ਤੱਕ ਐਦਾਂ ਦੀ ਕੋਈ ਵੀ ਸਾਨੂੰ ਚੀਜ਼ ਜਿਹੜੀ ਕੋਈ ਜਿਹੜੀ ਖਰਾਬ ਲੱਗੀ ਉਹ ਨਹੀਂ ਮਿਲੀ ਜੀ ਹਜੇ।
ਹਾਂਜੀ। ਜੀ।
ਨਹੀਂ ਜੀ, ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈ।
ਜੀ।
ਇਹ ਸਿਰਫ ਤੇ ਸਿਰਫ ਇੱਕ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੌਕ ਡਰਿਲ ਹੈ।
ਜੀ।
ਗਾਹਾਂ ਤੋਂ ਵੀ ਜੇਕਰ ਅੱਗੇ ਤੋਂ ਚੈਕਿੰਗ ਕਰਨ ਦੀ ਲੋੜ ਪਵੇ ਤਾਂ ਆਪਾਂ ਕਿਵੇਂ ਚੈਕਿੰਗ ਸਟਾਰਟ ਕਰ ਸਕਦੇ ਹਾਂ, ਕਿਹੜੇ ਕਿਹੜੇ ਹਿੱਸੇ ਚੈੱਕ ਕਰ ਸਕਦੇ ਹਾਂ, ਉਹਦਾ ਪਾਰਟ ਆਫ ਮੌਕ ਡਰਿਲ ਹੈ।
ਜੀ।